ਵਾਹਿਗੁਰੂ ਦੀ ਕਿਰਪਾ ਨਾਲ ਅੱਜ ਕਰਤਾ ਮਿੱਤਰੋ ਕੰਮ ਸ਼ੁਰੂ, ਆਪਣੇ ਭਰਾ ਨੇ ਨਵਾਂ ਡੇਅਰੀ ਫਾਰਮ ਸ਼ੁਰੂ ਕਰ ਲਿਆ ਤੇ ਆਪਾਂ ਇਹਦੇ ਫਾਰਮ ਤੇ ਵਿਜ਼ਿਟ ਕੀਤੀ ਅੱਜ ਤੇ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆ, ਕਿੰਨਾ ਖਰਚਾ ਆਇਆਗਾ ਤੇ ਕੀ ਕੀ ਗੱਲਬਾਤ ਆ ਸਾਰੀ, ਤੇ ਕਿੰਨੀ ਬਾਉਂਡਰੀ ਹੈ, ਕਿੰਨਾ ਮਟੀਰੀਅਲ ਲੱਗ ਗਿਆ, ਕਿੰਨੀ ਇੱਟ ਲੱਗ ਜੂਗੀ ਤੇ ਕੀ ਬਾਈ ਦਾ ਅੱਗੇ ਜਿਹੜੀ ਗੱਲਬਾਤ ਆ ਸਾਰੀ, ਕਿੰਨੇ ਪਸ਼ੂ ਰੱਖਣੇ, ਸਾਰੀ ਗੱਲਬਾਤ ਕਰਾਂਗੇ। ਕੀ ਹਾਲ ਆ ਸੋਹਣਿਆ?
ਵਧੀਆ ਬਾਈ ਜੀ, ਤੁਸੀਂ ਦੱਸੋ?
ਠੀਕ ਹੈ, ਕਰ ਲਿਆ ਕੰਮ ਸ਼ੁਰੂ?
ਹਾਂ ਵਧੀਆ ਭਰਾ। ਹੋਰ ਬਾਈ ਸਟਾਰਟ ਕਰ ਲਿਆ ਹੁਣ।
ਚੱਲ ਵਧੀਆ ਬਾਈ, ਵਾਹਿਗੁਰੂ ਭਲੀ ਕਰੇ ਹਨਾ।
ਹੋਰ ਬਾਈ।
ਪਹਿਲੀ ਗੱਲ ਤਾਂ ਸਾਰਿਆਂ ਨੂੰ ਪਹਿਲਾਂ ਵਧਾਈਆਂ ਤੈਨੂੰ ਕਿ ਤੂੰ ਆਪਣਾ ਕੰਮ ਸਟਾਰਟ ਕਰ ਲਿਆ ਹਨਾ।
ਰੱਬ ਸਭ ਨੂੰ ਵਧਾਏ ਬਾਈ।
ਤੇ ਆਪਾਂ ਨੂੰ ਮਾੜੀ ਜਿਹੀ ਜਾਣਕਾਰੀ ਦੇ ਹਨਾ ਵੀ ਜਿਵੇਂ ਹੁਣ ਤੂੰ ਨਵਾਂ ਕੰਮ ਸ਼ੁਰੂ ਕਰਿਆ ਹਨਾ, ਤੇਰੇ ਦਿਮਾਗ 'ਚ ਕਿਉਂ ਆਇਆ ਵੀ ਆਪਾਂ ਯਾਰ ਗਾਵਾਂ ਦਾ ਕੰਮ ਸ਼ੁਰੂ ਕਰੀਏ?
ਘਰੇ ਬਾਈ ਚਾਰ ਪੰਜ ਸਾਲ ਹੋ ਗਏ ਸੀ ਕਰੀ ਜਾਂਦਿਆਂ ਨੂੰ।
ਅੱਛਾ,
ਉੱਥੇ ਬਸ ਐ ਸੀ ਵੀ ਬਰੀਡ ਨਹੀਂ ਵਧ ਰਹੀ ਸੀਗੀ ਵੀ ਖਿੱਚੀ।
ਹਾਂ, ਤਾਂ ਕਰਕੇ ਫਿਰ ਐ ਸੋਚਿਆ ਵੀ ਚੱਲ ਬਰੀਡ ਵਧਾ ਲਈਏ।
ਹਾਂ ਤਾਂ ਕਰਕੇ ਇਹਦਾ ਕਰਨਾ ਪੈ ਗਿਆ। ਹਾਂ
ਠੀਕ ਹੈ। ਤੇ ਲੈ ਵੀ ਸੱਜਣੋ, ਬਾਈ ਕਹਿੰਦਾ ਵੀ ਬਰੀਡ ਤੇ ਕੰਮ ਕਰਨਾ ਅੱਗੇ ਜਾ ਕੇ ਹਨਾ, ਵੀ ਤਾਂ ਕਰਕੇ ਅਸੀਂ ਬਾਹਰ ਆ ਗਏ, ਖੇਤਾਂ ਦੇ ਵਿੱਚ ਆ ਗਏ। ਤੇ ਸਤਨਾ ਜਾਣਕਾਰੀ ਦੇ ਵੀ ਕਿੰਨੇ ਬਾਈ ਕਿੰਨੇ ਦਾ ਕੀ ਪਾਇਆ ਤੂੰ ਇਹ?
ਚਾਲੀ ਪੰਜਾਹ ਦਾ ਸ਼ੈੱਡ ਪਾਇਆ ਬਾਈ ਆਪਾਂ, ਤੇ ਬਾਉਂਡਰੀ ਮਾਰੀ ਆ ਸੱਠ ਸੌ ਦੀ, ਸੱਠ ਚੌੜੀ ਤੇ ਲੰਮੀ ਸੌ।
ਅੱਛਾ, ਸੱਤ ਸੌ ਦੀ। ਠੀਕ ਹੈ।
ਹਾਂ
ਤੇ ਕਿੰਨੇ ਕੁ ਪਸ਼ੂਆਂ ਦਾ ਟਾਰਗੇਟ ਲੈ ਕੇ ਚੱਲੇ ਇੱਕ ਵਾਰੀ?
ਕੇਰਾਂ ਬਈ ਆਪਾਂ ਚਾਲੀ ਤੱਕ ਕਰਿਆਗਾ, ਚਾਲੀ ਪੰਜਾਹ ਪਸ਼ੂਆਂ ਦਾ ਕਰਾਂਗੇ।
ਹਾਂ, ਕਿ ਚਾਲੀ ਪੰਜਾਹ ਤੱਕ ਵੀ ਮੰਨ ਲਓ ਅਖੀਰ ਉਹਨੇ ਕੁ ਤੱਕ ਹੀ ਸ਼ੈੱਡ ਸਾਰੂਗਾ।
ਹਾਂ ਹਾਂ ਸਹਾਰੂਗਾ ਆਪਣਾ ਪੰਜਾਹ ਪਸ਼ੂ ਸਹਾਰ ਲੂਗਾ ਸਾਡਾ।
ਠੀਕ ਠੀਕ ਹੈ। ਜਾਣੀ ਕਿ ਸਟਾਰਟਿੰਗ ਆਪਣੀ ਜਿਹੜੀ ਹੈਗੀ ਆ ਵੀ ਘੱਟ ਪਸ਼ੂਆਂ ਤੋਂ ਆ।
ਹਾਂ ਕੇਰਾਂ ਆਪਾਂ ਦਸ ਤੋਂ ਸ਼ੁਰੂਆਤ ਕਰਾਂਗੇ, ਵੀਹ ਪਸ਼ੂਆਂ ਤੋਂ।
ਠੀਕ ਠੀਕ ਹੈ।
ਹਾਂ
ਲੈ ਮੈਂ ਦੋਸਤੋ ਤੁਹਾਨੂੰ ਦੱਸਦਾ ਕਿ ਮਿੱਤਰ ਨੇ ਨਾ ਆਪਣੇ ਨੇ ਇਹ ਘਰੇ ਪਸ਼ੂ ਰੱਖੇ ਹੋਏ ਸੀਗੇ ਪਹਿਲਾਂ ਤੇ ਡੇਅਰੀ 'ਚ ਦੁੱਧ ਪਾਉਂਦਾ ਸੀਗਾ। ਸਤਨਾਮ, ਮੈਨੂੰ ਇੱਕ ਗੱਲ ਦੱਸ ਯਾਰ ਵੀ ਜਿਵੇਂ ਕਹਿ ਦਿੰਦੇ ਆ ਯਾਰ ਵੀ ਵੀ ਯਾਰ ਇਹਦੇ 'ਚ ਤਾਂ ਇਕੱਲੀ ਰੂੜੀ ਬਚਦੀ ਆ ਤੇ ਤੂੰ ਨੌਜਵਾਨ ਮੁੰਡਾ ਤੇ ਨਵਾਂ ਸ਼ੈੱਡ ਪਾਈ ਜਾਂਦਾ, ਫਿਰ ਇਹ ਤੂੰ ਕਿਉਂ ਪਾਈ ਜਾਂਦਾ, ਕੀ ਕਾਰਨ ਹੈ?
ਹਾਂ ਬਾਈ। ਬਾਈ ਬਾਹਰ ਜਾਣ ਯਾਰ ਦਿਹਾੜੀਆਂ ਕਰਨ ਨਾਲ ਤਾਂ ਚੰਗੀ ਆ ਕੰਮ।
ਇੱਥੇ ਸ਼ੁਰੂ ਕਰ ਲਿਆ।
ਹਾਂ ਉੱਥੇ ਕਿਸੇ ਦੀ ਦਿਹਾੜੀ ਕਰਾਂਗੇ, ਇੱਥੇ ਆਪਦਾ ਕੰਮ ਆ, ਕਿਹਦੇ ਥੱਲੇ ਲੱਗ ਕੇ ਤਾਂ ਨਹੀਂ ਕਰਨਾ।
ਕੀ ਬਾਤ ਹੈ ਯਾਰ। ਹਾਂ ਸਹੀ ਆ।
ਬਾਕੀ ਜੇ ਆਪਾਂ ਨੂੰ ਅੱਧ ਹੀ ਬਚਦਾ, ਅੱਧ ਹੀ ਬਹੁਤ ਆ ਬਈ।
ਹਾਂ ਸਹੀ ਗੱਲ ਆ। ਇੱਥੇ ਆਪਣਾ ਅੱਧ ਨਾਲ ਵੀ ਡੰਗ ਲੈ ਜਾਂਦਾ ਹੈਗਾ।
ਅੱਧ ਨਾਲ ਵਧੀਆ ਬਈ ਸਰਕਲ ਬਣਿਆ ਰਹਿੰਦਾ ਹੈਗਾ ਸਾਰਾ, ਸੈਟਿੰਗ ਹੋਈ ਜਾਂਦੀ ਆ।
ਤੇ ਘਰੇ ਰੱਖੇ ਹੋਏ ਸੀ ਪਸ਼ੂ, ਉੱਥੇ ਆਪਾਂ ਨੂੰ ਹੁੰਦੀ ਸੀ ਆਮਦਨ,
ਆਮਦਨ ਬਾਈ ਪੂਰੀ ਵਧੀਆ ਹੀ, ਫੇਰ ਹੀ ਇਹ ਕੰਮ ਵਿੱਢਿਆ ਆਪਾਂ।
ਫੇਰ ਹੀ ਕਰਿਆ ਹਨਾ।
ਹਾਂ
ਹਾਂ, ਅਗਲਾ ਕਹਿੰਦਾ ਯਾਰ ਇਹ ਤਾਂ ਕੁਝ ਬਚਦਾ ਨਹੀਂ, ਐ ਕਰਦਾ ਨਹੀਂ।
ਹਾਂ ਹਾਂ ਬਾਈ।
ਤੇ ਮੈਂ ਇੱਕ ਗੱਲ ਇਹ ਜ਼ਰੂਰ ਕਹੂੰਗਾ ਵੀ ਜਦੋਂ ਤੁਸੀਂ ਕੋਈ ਕਿਸੇ ਵੀ ਸੱਜਣ ਮਿੱਤਰ ਨੇ ਕੰਮ ਸ਼ੁਰੂ ਕਰਨਾ ਨਾ ਇਹ, ਤਾਂ ਮਿੱਤਰੋ ਨੌਲੇਜ ਲੈ ਕੇ ਕਰਿਓ ਹਨਾ,
ਹਾਂ ਬਾਈ ਚਾਰ ਪੰਜ ਸਾਲ ਦਾ ਤਜਰਬਾ ਬੰਦੇ ਕੋਲੇ ਜ਼ਰੂਰੀ ਹੈ।
ਤਜਰਬਾ ਹੋਣਾ ਜ਼ਰੂਰੀ ਆ ਹਨਾ।
ਹਾਂ
ਬਾਕੀ ਤੂੰ ਕਲਾਸਾਂ ਵਗੈਰਾ ਵੀ ਲਈਆਂ ਨੇ,
ਹਾਂ ਹਾਂ ਬਾਈ ਸਾਰਾ ਆਪਾਂ ਕਲਾਸਾਂ ਕਲੂਸਾਂ ਲਾਈਆਂ, ਸਰਦੂਲਗੜ੍ਹ ਜਾਂਦੇ ਰਹੇ, ਟ੍ਰੇਨਿੰਗ ਲਈ ਆਪਾਂ।
ਟ੍ਰੇਨਿੰਗ ਵੀ ਲਈ ਆ।
ਹਾਂ
ਠੀਕ ਹੈ। ਤੇ ਹੁਣ ਆਪਾਂ ਜੇ ਖਰਚੇ ਦੀ ਗੱਲ ਕਰ ਲਈਏ ਇੱਕ ਵਾਰੀ ਐਸਟੀਮੇਟ ਹਨਾ, ਵੀ ਇਹਦੇ ਵਿੱਚ ਜਿਵੇਂ ਤੂੰ ਆਹ ਪਲੇਟਾਂ ਪਾਈਆਂ ਨੇ, ਕੀ ਰੇਟ ਪਈ ਆਹ ਪਲੇਟ ਜੀ ਜਿਹੜੀ ਹੈਗੀ ਆ?
ਇਹ ਬਈ ਸਾਢੇ ਸੱਤ ਸੌ ਰੁਪਿਆ ਪਲੇਟ ਪੈ ਗਈ ਆਪਾਂ ਨੂੰ, ਅੱਡੋ ਅੱਡ ਰੇਟ ਦਸ ਤੇ ਬਾਰਾਂ ਫੁੱਟੀ ਦਾ।
ਅੱਛਾ, ਇਹ ਕਿੰਨੀ ਬਾਰਾਂ ਫੁੱਟ ਆ ਇਹ?
ਹਾਂ, ਇਹ ਇੱਕ ਬਾਰਾਂ ਪਈ ਆ, ਇੱਕ ਦਸ ਪਈ ਆ।
ਇੱਕ ਦਸ ਫੁੱਟ ਆ।
ਹਾਂ,
ਠੀਕ ਆ। ਕਿਹੜੀ ਕੰਪਨੀ ਦੀ ਪਾਈ ਇਹਦੇ ਵਧੀਆ?
ਇਹ ਬਾਈ ਪਈ ਆ ਐਵਰੈਸਟ ਦੀ।
ਐਵਰੈਸਟ ਦੀ, ਠੀਕ ਹੈ।
ਹਾਂ
ਤੇ ਬਾਕੀ ਇਹ ਲੋਹਾ ਆ ਗਿਆ ਹਨਾ, ਲੋਹਾ ਮੇਨ ਕੰਮ ਖਿੱਚਦਾ ਹੈਗਾ।
ਹਾਂ, ਬਾਕੀ ਲੋਹਾ ਲੋਹਾ ਬਾਹਲਾ ਖਿੱਚਦਾ ਬਈ, ਬਾਕੀ ਲੇਬਰ ਕੱਪਾ ਬਹੁਤ ਹੋ ਜਾਂਦਾ ਹੈਗਾ, ਸ਼ੈੱਡ ਦੀ ਬਣਵਾਈ ਬਣੂਈ ਜ਼ਿਆਦਾ ਪੈ ਜਾਂਦੀ ਆ।
ਹਾਂ, ਇੱਟ ਵੀ ਹਨਾ, ਬਾਕੀ ਇੱਟ ਆਪਾਂ ਮਤਲਬ ਸਰਚ ਪੂਰੀ ਕਰਕੇ ਹਨਾ ਵੀ ਜਿੱਥੇ ਆਪਾਂ ਨੂੰ ਫਾਇਦਾ ਹੁੰਦਾ ਹੋਇਆ ਇਸ ਚੀਜ਼ ਦਾ, ਵੀ ਪੁਰਾਣੀ ਇੱਟ ਲਾਈ ਤਾਂ ਪੁਰਾਣੀ ਉੱਥੇ ਆਪਾਂ ਯੂਜ਼ ਕੀਤੀ ਹੈ।
ਹਾਂ ਹਾਂ ਬਈ, ਹਾਂ ਹਾਂ ਬਈ,
ਠੀਕ ਹੈ। ਤੇ ਕੁਛ ਕੁ ਨਵੀਂ ਲੱਗੀ ਹੈ, ਚਲੋ ਪੁਰਾਣੀ ਮਿਲ ਗਈ ਉਹ ਲਾ ਲਈ। ਤੇ ਪਰ ਐਂ ਵੀ ਕੇਰਾਂ ਆਪਾਂ ਸਟਾਰਟ ਆ, ਐਂ ਜਿਹਾ ਲੱਗਦਾ ਵੀ ਯਾਰ ਕਰ ਲਈਏ ਇੱਕ ਵਾਰੀ ਬਸ ਹਨਾ।
ਹਾਂ ਹਾਂ, ਕਿਹੜਾ ਸਟਾਰਟਿੰਗ ਦਾ ਔਖਾ ਬਈ, ਕਿਹੜਾ ਸੈਟਿੰਗ ਕਰਨੀ, ਮੈਨੇਜਮੈਂਟ ਉਹ ਜੀ ਕਰਨੀ ਪੈਂਦੀ ਆ।
ਹਾਂ ਸਤਨਾਮ, ਵੈਸੇ ਆਪਾਂ ਊਂ ਜੇ ਆਈਡੀਆ ਜਿਹਾ ਵੀ ਲਾਈਏ ਵੀ ਕਿੰਨੇ ਕੁ ਪੈਸੇ ਇੱਕ ਵਾਰੀ ਊਂ ਲੱਗ ਜਾਂਦੇ ਆਪਣੇ ਇੱਥੇ?
ਕੇਰਾਂ ਬਈ ਪੰਜ ਛੇ ਲੱਖ ਰੁਪਏ ਲਾ ਕੇ ਕੰਮ ਸਟਾਰਟ ਹੁੰਦਾ ਬੰਦੇ ਦਾ ਵਧੀਆ।
ਹੋ ਜਾਊਗਾ।
ਹਾਂ, ਕੇਰਾਂ ਕੰਪਲੀਟ ਸ਼ੈੱਡ ਵਧੀਆ ਤਿਆਰ ਹੋ ਜਾਂਦਾ, ਕਮਰਾ ਕੁਮਰਾ ਪਾ ਕੇ ਆਪਦਾ।
ਠੀਕ ਹੈ। ਪਸ਼ੂ ਫਿਰ ਕੇਰਾਂ ਘਰ ਵਾਲੀ ਰੱਖੀਆਂ ਹੁਣ ਜਿਹੜੇ ਚ ਹੈਗੇ ਆ?
ਕੁਛ ਬਾਈ ਕੇਰਾਂ ਘਰ ਵਾਲੇ ਲਿਆ ਕੇ ਤੇ ਕੁਛ ਬਾਹਰੋਂ ਲੈ ਲਾਂਗੇ ਦਸ ਪੰਜ ਪਸ਼ੂ।
ਹਾਂ, ਤੇਰਾ ਕੰਮ ਚੱਲਦਾ ਹੋ ਜਾਊਗਾ।
ਹਾਂ, ਕੰਮ ਚੱਲਦਾ ਹੋ ਜੂ ਆਪਣਾ।
ਬਾਕੀ ਹਜੇ ਤੈਨੂੰ ਪਤਾ ਵੀ ਜਦੋਂ ਬੰਦਾ ਕੰਮ ਸਟਾਰਟ ਕਰਦਾ, ਅਸੀਂ ਮੰਨਦੇ ਹੁੰਦੇ ਆ ਤਿੰਨ ਚਾਰ ਸਾਲ ਤਾਂ ਲੱਗ ਜਾਂਦੇ ਆ ਬੰਦੇ ਨੂੰ, ਤਿੰਨ ਚਾਰ ਸਾਲ ਕਹਿੰਦੇ ਹੁੰਦੇ ਆ ਝਾਕਣ ਦੀ ਲੋੜ ਨਹੀਂ ਭਾਈ, ਫੇਰ ਕਿਤੇ ਬਰੀਡ ਪੈਦਾ ਹੁੰਦੀ ਆ, ਫੇਰ ਵੱਛੀ ਆਉਂਦੀ ਆ ਹਨਾ, ਉਹ ਕੰਮ ਫੇਰ ਹੌਲੀ ਹੌਲੀ ਹੁੰਦੇ ਆ।
ਹਾਂ ਹਾਂ ਬਾਈ, ਹਾਂ ਬਾਈ, ਹਾਂ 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 ਬਾਈ,
ਠੀਕ ਹੈ। ਹੁਣ ਕਿੰਨੇ ਕੁ ਦਿਨ ਹੋ ਗਏ ਕੰਮ ਚੱਲਦੇ ਨੂੰ?
ਕੰਮ ਨੂੰ ਬਾਈ ਦਸ ਦਿਨ ਹੋ ਗਏ, ਬਸ ਠੇਕੇ ਹੀ ਕਰਿਆ ਹੋਇਆ ਸਾਰੇ ਮਿਸਤਰੀਆਂ ਨਾਲ, ਠੇਕੇ ਤੇ ਲੋਟ ਰਹਿੰਦਾ।
ਠੇਕੇ ਹੀ ਕਰਿਆ ਹੋਇਆ।
ਹਾਂ,
ਤੇ ਕਿੰਨੀ ਉਚਾਈ ਉਚੂਈ ਕਿੰਨੀ ਇਹਦੀ ਤਾਂ ਮਤਲਬ ਧਰਤੀ ਤੋਂ?
ਇਹਦੀ ਬਾਈ ਭਰਤ ਪਾ ਕੇ ਪੰਦਰਾਂ ਫੁੱਟ ਉਚਾਈ ਰਹਿ ਜੂਗੀ।
ਭਰਤ ਪਾ ਕੇ।
ਹਾਂ ਬਾਈ,
ਠੀਕ ਹੈ। ਲੈ ਵੀ ਸੱਜਣੋ ਹਨਾ ਵੀ ਜੇ ਤੁਸੀਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਬਾਈ ਤਾਂ ਆਪਣੇ ਮਿੱਤਰ ਨੇ ਵੇਲ ਕਰਾਂ ਸਟਾਰਟ ਕੀਤਾ, ਕੋਈ ਐ ਨਹੀਂਗਾ ਵੀ ਜਿਵੇਂ ਆਪਾਂ ਕਹਿ ਲਈਏ ਵੀ ਵੱਡਾ ਹੋਵੇ ਫਾਰਮ, ਕੋਈ ਬਾਹਲਾ ਹੋਵੇ, ਐਵੇਂ ਦੀ ਕੋਈ ਗੱਲ ਨਹੀਂ। ਤੇ ਕੇਰਾਂ ਸਟਾਰਟ ਕਰਿਆ ਗਿਆ ਵੀ ਹੌਲੀ ਹੌਲੀ ਤਰੱਕੀ ਕਰਾਂਗੇ, ਚੰਗੀ ਬਰੀਡ ਆਊ, ਚੰਗੀਆਂ ਵੱਛੀਆਂ ਆਉਣਗੀਆਂ, ਤਾਂ ਅੱਗੇ ਜਾ ਕੇ ਵੀ ਆਪਾਂ ਉਸ ਮੰਜ਼ਿਲ ਤੇ ਪਹੁੰਚ ਜਾਵਾਂਗੇ ਨਾ, ਫਿਰ ਆਪਣਾ ਫਾਰਮ ਵੀ ਅੱਗੇ ਵਧੂਗਾ ਹਨਾ।
ਹਾਂ ਹਾਂ ਬਾਈ,
ਸੋ ਆਪਾਂ ਹਮੇਸ਼ਾ ਹੀ ਕਹਿੰਦੇ ਆ ਵੀ ਬਾਈ ਤੁਸੀਂ ਸਟਾਰਟ ਆ ਜਿਹੜਾ ਉਹ ਭਾਵੇਂ ਦੋ ਪਸ਼ੂਆਂ ਤੋਂ ਕਰ ਲਓ, ਜਿਵੇਂ ਇਹਨਾਂ ਦਾ ਪੰਜ ਛੇ ਸਾਲ ਦਾ ਐਕਸਪੀਰੀਅੰਸ ਹੋ ਗਿਆ, ਘਰੇ ਪਹਿਲਾਂ ਦੋ ਪਸ਼ੂਆਂ ਤੋਂ ਰੱਖਿਆ ਕੰਮ, ਹੌਲੀ ਹੌਲੀ ਵਧਾਏ। ਘਰੇ ਸਤਨਾਮ ਕਿੰਨੇ ਕੁ ਪਸ਼ੂ ਹੋਣਾ?
ਹੈਗੇ ਆ ਬਈ ਦਸ ਬਾਰਾਂ ਪਸ਼ੂ ਹੈਗੇ ਆ ਨਗ ਬੱਚੇ ਬੁੱਚੇ ਪਾ ਕੇ ਵਿੱਚ।
ਦਸ ਬਾਰਾਂ ਪਸ਼ੂ ਹੈਗੇ ਹਨਾ, ਵੀ ਦੋ ਪਸ਼ੂਆਂ ਤੋਂ ਸਟਾਰਟ ਕਰਕੇ ਦਸ ਬਾਰਾਂ ਪਸ਼ੂ ਘਰੇ ਕੀਤੇ, ਫਿਰ ਹੌਲੀ ਹੌਲੀ ਆਪਾਂ ਇੱਥੇ ਲੈ ਕੇ ਆਏ ਆ।
ਹਾਂ
ਪਰ ਆਇਆ ਵੀ ਬਾਈ ਕਹਿੰਦਾ ਵੀ ਜਿਵੇਂ ਬਰੀਡ ਨਹੀਂ ਬਣਦੀ ਸੀਗੀ ਹਨਾ ਪਹਿਲਾਂ, ਹਾਂ ਹੁਣ ਬਰੀਡ ਆ ਜਿਹੜੀ ਉਹ ਇੱਥੇ ਬਣਾਉਣੀ ਆ ਆਪਾਂ, ਤੇ ਚਲੋ ਰੱਬ ਭਲੀ ਕਰੂਗਾ ਬਾਈ।
ਹਾਂ
ਫਾਰਮ ਦਾ ਕੰਮ ਆ ਦੇਖ ਲਓ ਤੁਸੀਂ ਚੱਲੀ ਜਾਂਦਾ ਹੈਗਾ, ਹਜੇ ਤਾਂ ਸਟਾਰਟਿੰਗ ਆ, ਜਦੋਂ ਬਣ ਗਿਆ ਤੇ ਇੱਥੇ ਹਜੇ ਖੁਰਲੀ ਬਣਨੀ ਆ ਇਸ ਜਗ੍ਹਾ ਦੇ ਉੱਪਰ ਹਨਾ, ਤੇ ਫਿਰ ਜਦੋਂ ਗਾਵਾਂ ਆ ਗਈਆਂ ਆਪਾਂ ਇੱਕ ਵੀਡੀਓ ਉਦੋਂ ਵੀ ਪਾਵਾਂਗੇ ਚੰਗਾ।
ਹਾਂ ਬਾਈ ਜ਼ਰੂਰ।
ਹਾਂ ਬਾਕੀ ਬਾਈ ਤੁਹਾਨੂੰ ਕਿਵੇਂ ਲੱਗਿਆ ਹਨਾ, ਸਾਰੀ ਗੱਲਬਾਤ ਕਿਵੇਂ ਲੱਗੀ, ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਨੂੰ ਐ ਲੱਗਿਆ ਵੀ ਯਾਰ ਠੀਕ ਆ ਬੰਦਾ ਕੰਮ ਕਰ ਰਿਹਾ ਅੱਗੇ ਵਧੂਗਾ, ਤਾਂ ਤੁਸੀਂ ਬਾਈ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਠੀਕ ਹੈ। ਸੋ ਸਾਰੇ ਦੋਸਤਾਂ ਦਾ ਬਾਈ ਧੰਨਵਾਦ, thank you, ਸ਼ੁਕਰੀਆ, ਧੰਨਵਾਦ ਬਾਈ।
ਓਕੇ ਬਾਈ, ਧੰਨਵਾਦ।